ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਸਵੇਰੇ ਦੇ ਵੱਜੇ ਨੇ ਸਾਢੇ ਅੱਠ ਤੇ ਅੱਜ ਆਪਾਂ ਨੇ ਬਣਾਈ ਆ ਚੁੱਲ੍ਹੇ ਤੇ ਕੜ੍ਹੀ। ਦੇਖੋ ਜੀ, ਚੁੱਲ੍ਹੇ ਤੇ ਕੜ੍ਹੀ ਨਾ, ਜਿੰਨੀ ਸਵਾਦ ਕੜ੍ਹੀ ਚੁੱਲ੍ਹੇ ਤੇ ਬਣਦੀ ਆ ਨਾ, ਉਨੀ ਗੈਸ ਤੇ ਨਹੀਂ ਬਣਦੀ ਹੈਗੀ। ਦੇਖੋ ਜੀ, ਇਹਨੂੰ ਨਾ ਇੱਕ ਘੰਟਾ ਲੱਗ ਜਾਣਾ, ਕੜ ਕੜ ਕੇ ਬਣੂਗੀ ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ ਕੜ੍ਹੀ। ਤੇ ਨਾਲ ਅਸੀਂ ਬਣਾਵਾਂਗੇ ਕੜ੍ਹੀ ਦੇ ਨਾਲ ਚੌਲ, ਤੇ ਚੌਲ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ। ਕੜ੍ਹੀ ਚੌਲ ਦਾ ਹੈਗਾ ਇਹ ਮੇਲ। ਤੇ ਪਿੰਡਾਂ ਦੇ ਵਿੱਚ ਵਿੱਚ ਨਾ ਇਸ ਤਰ੍ਹਾਂ ਚੁੱਲ੍ਹੇ ਤੇ ਸਵੇਰੇ ਸਵੇਰੇ ਬਹਿ ਕੇ ਨਾਲੇ ਗੱਲਾਂ ਬਾਤਾਂ ਹੁੰਦੀਆਂ, ਨਾਲੇ ਆਪਾਂ ਸਬਜ਼ੀ ਬਣਾ ਲੈਂਦੇ ਆ। ਇੱਧਰ ਸਾਡੀ ਰੇਖਾ ਰਾਣੀ ਵੀ ਬੈਠੀ ਆ, ਇਹ ਵੀ ਮੈਨੂੰ ਪੂਰੀਆਂ ਗੱਲਾਂ ਸੁਣਾਉਂਦੀ ਆ। ਕਹਿੰਦੀ ਦੀਦੀ, ਮੈਨੂੰ ਵੀ ਨਾ ਚੁੱਲ੍ਹੇ ਤੇ ਸਬਜ਼ੀ ਬਣਾਉਣੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ।
ਹਾਈ ਕਰਦੇ।
ਦੇਖੋ ਜੀ, ਨਾਲੇ ਠੰਡੀ ਠੰਡੀ ਚੱਲਦੀ ਹਵਾ ਤੇ ਚੁੱਲ੍ਹੇ ਤੇ ਸਬਜ਼ੀ ਬਣੀ ਜਾਊਗੀ, ਨਾਲੇ ਨਾਲੇ ਟਾਈਮ ਪਾਸ ਹੋ ਜਾਂਦਾ ਆਪਣਾ। ਤੇ ਮਿੱਠੀ ਮਿੱਠੀ ਅੱਗ ਤੇ ਜਿਹੜੀ ਕੜ੍ਹੀ ਬਣਦੀ ਹੋਵੇ ਨਾ, ਉਹਦਾ ਸਵਾਦ ਨਾ ਰੇਖਾ ਲਹਿਦਾ ਹੀ ਹੈ।
ਹਾਂ।
ਜਿੰਨੀ ਕੜ੍ਹੀ ਨੇ ਨਾ ਕੜ ਕੜ ਕੇ ਬਣਨਾ ਨਾ, ਜਲਦਬਾਜ਼ੀ ਨਹੀਂ ਕਰਨੀ ਚਾਹੀਦੀ ਹੈਗੀ ਕੜ੍ਹੀ ਨੂੰ। ਤੇ ਹੁਣ ਮੈਂ ਉੱਪਰ ਤੱਕ ਪਤੀਲਾ ਭਰ ਦਿੱਤਾ ਹੈ ਪਾਣੀ ਦਾ। ਇਹ ਲੱਸੀ ਪਾ ਕੇ ਆਪਾਂ ਨੇ ਕੜ੍ਹੀ ਬਣਾਈ ਆ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਕੜ੍ਹੀ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਪਕੌੜੇ, ਤੇ ਇੱਧਰ ਆਪਣੇ ਕੋਲ ਲੈ ਕੇ ਆਂਦੇ ਹੋਏ ਨੇ ਪਕੌੜੇ। ਦੇਖੋ ਜੀ, ਇਹ ਮੁੱਲ ਦੇ ਹੈਗੇ ਨੇ ਪਕੌੜੇ, ਤੇ ਇਹਨਾਂ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਹ ਕੜ੍ਹੀ ਦੇ ਵਿੱਚ ਪਾ ਕੇ ਪਕੌੜੇ ਪਾਵੇ ਨਾ, ਫਿਰ ਤਾਂ ਨਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਖਾਉਂਗੀ ਕੌਲੀ ਭਰ ਕੇ?
ਹਾਂ।
ਹਾਂ, ਇਹਨੂੰ ਦੇਖੋ ਜੀ, ਬਹੁਤ ਜ਼ਿਆਦਾ ਨਾ ਸ਼ੌਂਕ ਹੈ ਕੜ੍ਹੀ ਦਾ। ਜਦੇ ਕਹਿੰਦੀ ਹੈ, ਦੀਦੀ ਕੜ੍ਹੀ ਬਣਾ ਲਓ ਮੇਰੇ ਲਈ।